Punjab ਦੀ ਮੌਜੂਦਾ ਸਰਕਾਰ ਦੀ ਨਾਕਾਮੀ ਨੂੰ ਲੈ ਕੇ ਲਗਾਤਾਰ ਜਿਹੜੇ ਆ ਧਰਨੇ ਪ੍ਰਦਰਸ਼ਨ ਹੋ ਰਹੇ ਨੇ ਤੇ ਅੱਜ ਕਾਂਗਰਸ ਵੱਲੋਂ ਧਰਨਾ ਪ੍ਰਦਰਸ਼ਨ ਲਾਇਆ ਜਾ ਰਿਹਾ। ਇਹਨਾਂ ਦੀ ਨਾਕਾਮੀ ਦੇ ਖਿਲਾਫ ਅਸੀਂ ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਸੀਨੀਅਰ ਨੇਤਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਜਿਹੜਾ ਧਰਨਾ ਲਾਇਆ, ਇਹਨਾਂ ਦੀ ਕੀ ਜਿਹੜੀ ਹੈਗੀ ਸੋਚ ਹੈਗੀ ਹੈ ਤੇ ਧਰਨਾ ਕੀ ਮਕਸਦ ਦੇ ਨਾਲ ਲਾਇਆ ਜੀ?
ਦੇਖੋ, ਗੱਲ ਇਹ ਆ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਸ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਕਿ ਇਹ ਡੀਂਗਾਂ ਬਹੁਤ ਮਾਰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਾਂਗੇ, ਨਸ਼ਾ ਖਤਮ ਕਰਾਂਗੇ। ਇਹਨਾਂ ਕਰਕੇ ਹੀ ਲੋਕਾਂ ਨੇ ਇੱਕ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ, ਪਰ ਅੱਜ ਬਦਲਾਅ ਦੀ ਸਰਕਾਰ ਨਾ ਹੋ ਕੇ ਬਦਲੇ ਦੀ ਸਰਕਾਰ ਬਣ ਗਈ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਹਲਕੇ ਦੀ ਸ਼ਾਨ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਔਰ ਸਾਡੇ ਹਲਕਾ ਦਿਹਾਤੀ ਤੋਂ ਸਾਡੇ ਵੱਡੇ ਵੀਰ ਆਸ਼ੂ ਕਾਂਗੜ ਜੀ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਰਿਤੂ ਗਰੋਵਰ ਜੀ, ਅੰਕਲ ਸਿੰਦਰ ਸ਼ਾਰਦਾ ਜੀ, ਸਾਡੇ ਯੂਥ ਕਾਂਗਰਸ ਦਿਹਾਤੀ ਦੇ ਪ੍ਰਧਾਨ ਜੀ ਤੇਜਵੀਰ ਸਾਰਾ ਜੀ ਔਰ ਜਿੰਨੇ ਵੀ ਇਸ ਜਗ੍ਹਾ ਤੇ ਨੌਜਵਾਨ ਸਾਥੀ ਬੋਲੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਿਰਫ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਦਬਾਉਣ ਵਾਸਤੇ ਲੱਗੇ ਹੋਏ ਆ। ਅੱਜ ਪੰਜਾਬ ਦੇ ਕਿਸੇ ਵੀ ਟੀਵੀ ਚੈਨਲ ਤੇ, ਕਿਸੇ ਵੀ ਪ੍ਰਿੰਟ ਮੀਡੀਆ ਦੇ ਵਿੱਚ ਆਪਾਂ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਪੈਂਦਿਆਂ ਪੈਂਦਿਆਂ 5, 7, 10 ਕਤਲ ਹਰੇਕ ਕਿਤੇ ਨਾ ਕਿਤੇ ਜ਼ਿਲ੍ਹੇ 'ਚ ਹੋ ਜਾਂਦੇ ਆ ਤੇ ਪੁਲਿਸ ਵੱਲੋਂ ਦੇ ਦਿੱਤਾ ਜਾਂਦਾ ਵੀ ਇਹ ਤਾਂ ਇਹਨਾਂ ਦੀ ਆਪਸੀ ਰੰਜਿਸ਼ ਸੀ। ਆਪਣੀ ਨਾਕਾਮੀ ਨੂੰ ਛੁਪਾਉਣ ਵਾਸਤੇ ਆਪਸੀ ਰੰਜਿਸ਼ ਦੱਸ ਦੇਣਾ ਇੱਕ ਇਹਨਾਂ ਦੀ ਆਦਤ ਬਣ ਚੁੱਕੀ ਹੈ।
ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਸਭ ਕੋਲੇ ਅੱਜ ਫੋਨ ਹੈਗੇ ਨੇ ਆਪਣੇ ਹੱਥਾਂ ਦੇ ਵਿੱਚ, ਔਰ ਬੇਨਤੀ ਕਰਾਂਗਾ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਆਪਾਂ ਸਾਰਿਆਂ ਨੇ ਆਪਣੀ ਫੇਸਬੁੱਕ ਤੋਂ, ਇੰਸਟਾ ਤੋਂ, ਆਪਣੀ ਟਵਿੱਟਰ ਤੋਂ, ਆਪਣਾ WhatsApp ਤੇ, ਜੇ ਹੋ ਸਕਦਾ ਤਾਂ ਤੁਸੀਂ ਇਹਨੂੰ ਲਾਈਵ ਵੀ ਜ਼ਰੂਰ ਆਪਣੀ ਆਈਡੀਆ ਤੋਂ ਕਰੋ, ਤਾਂ ਕਿ ਇਹ ਜਿਹੜੀ ਆਵਾਜ਼ ਆਪਣੀ ਇੱਥੇ ਫਿਰੋਜ਼ਪੁਰ ਹੀ ਦੱਬੀ ਨਾ ਰਹਿ ਜਾਵੇ।
ਇਹ ਜਿਹੜੀ ਸਾਡੇ ਆੜ੍ਹਤੀਆਂ ਦੇ ਪ੍ਰਧਾਨ ਖੜੇ ਆ ਸ਼੍ਰੀ ਤਿਲਕ ਰਾਜ ਜੀ, ਇਹਨਾਂ ਦੀ ਮੰਡੀ ਦੇ ਵਿੱਚੋਂ ਏਸੀ ਲਾਹ ਕੇ ਲੈ ਗਏ, ਸਮਾਨ ਲਾਹ ਕੇ ਲੈ ਗਏ, ਸ਼ਰੇਆਮ ਚੋਰ ਪੁਲਿਸ ਨੂੰ ਫੜਾ ਦਿੱਤੇ ਜਾਂਦੇ ਆ, ਲੇਕਿਨ ਕੋਈ ਕਾਰਵਾਈ ਨਹੀਂ ਹੁੰਦੀ। ਇਹ ਕਹਿ ਕੇ ਛੱਡ ਦਿੱਤਾ ਜਾਂਦਾ ਨਸ਼ਈ ਹੈ। ਹੁਣ ਇਹਦਾ ਮਤਲਬ ਨਸ਼ਿਆਂ ਨੂੰ ਖੁੱਲ੍ਹ ਤਾਂ ਦਿੱਤੀ ਨਹੀਂ ਜਾ ਸਕਦੀ, ਲਾਅ ਐਂਡ ਆਰਡਰ ਨੂੰ ਤਾਂ ਕੰਟਰੋਲ ਕਰਨਾ ਹੀ ਪਏਗਾ। ਨਸ਼ਾ ਘਰ ਘਰ ਵਿਕ ਰਿਹਾ, ਪਿੰਡ ਪਿੰਡ 'ਚ ਵਿਕ ਰਿਹਾ, ਸਕੂਲਾਂ ਕਾਲਜਾਂ ਦੇ ਬੂਹੇ ਅੱਗੇ ਵਿਕ ਰਿਹਾ।
ਇਹ ਆਵਾਜ਼ Punjab ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਗੂੰਜਣੀ ਚਾਹੀਦੀ ਹੈ, ਕਿਉਂਕਿ ਅੱਜ ਇੱਥੇ ਠਾਠਾ ਮਾਰਦਾ ਇਕੱਠ ਇਸ ਗੱਲ ਨੂੰ ਸਾਬਤ ਕਰ ਰਿਹਾ ਹੈ ਕਿ ਫਿਰੋਜ਼ਪੁਰ ਦੇ ਲੋਕ ਜਾਗੇ ਨੇ, ਫਿਰੋਜ਼ਪੁਰ ਦੇ ਲੋਕ ਇਹਨਾਂ ਲੋਟੂ ਸਰਕਾਰਾਂ ਤੋਂ ਤੰਗ ਆ ਚੁੱਕੇ ਨੇ।
ਅੱਜ ਉਸ ਚੀਜ਼ ਨੂੰ Punjab ਸਰਕਾਰ ਦੇ ਧਿਆਨ 'ਤੇ ਲਿਆਉਣ ਵਾਸਤੇ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਕਾਂਗਰਸ ਪਾਰਟੀ ਵੱਲੋਂ ਅੱਜ ਐਸਐਸਪੀ ਸਾਹਿਬ ਫਿਰੋਜ਼ਪੁਰ ਵਿਖੇ ਤੇ Punjab ਵੱਖ ਡੀਐਸਪੀ ਦਫ਼ਤਰ ਅੱਗੇ, ਸਬ ਡਿਵੀਜ਼ਨਾਂ ਦੇ ਅੱਗੇ ਇਹ ਧਰਨੇ ਦੇ ਕੇ ਉਹਨਾਂ ਨੂੰ ਜਗਾਉਣ ਵਾਸਤੇ ਅੱਜ ਉਪਰਾਲਾ ਕੀਤਾ ਗਿਆ ਕਿ ਸ਼ਾਇਦ ਸੁੱਤੀ ਵੀ ਸਰਕਾਰ ਨੂੰ ਕੋਈ ਜਾਗ ਆ ਜੇ ਤੇ ਲੋਕਾਂ ਦੇ ਭਲੇ ਦੀ ਗੱਲ ਕਰ ਲਵੇ।
ਫਿਰੋਜ਼ਪੁਰ ਦੇ ਲੋਕ ਇਹ ਲੁੱਟਣ ਵਾਲੀਆਂ ਤੇ ਕੁੱਟਣ ਵਾਲੀਆਂ ਸਰਕਾਰਾਂ ਤੋਂ ਤੰਗ ਨੇ, ਕਿਉਂਕਿ ਫਿਰੋਜ਼ਪੁਰ ਦੇ ਲੋਕ ਜਾਗਦੀ ਜ਼ਮੀਰ ਵਾਲੇ ਲੋਕ ਨੇ।
ਸਰ, ਕਈ ਲੱਗਦਾ ਵੀ ਕਈ ਸਮਾਂ ਬੀਤ ਗਿਆ, ਲੇਕਿਨ ਸਰਕਾਰ ਜਾਗਣ ਨੂੰ ਤਿਆਰ ਨਜ਼ਰ ਨਹੀਂ ਆ ਰਹੀ, ਕਿਉਂਕਿ ਲਗਾਤਾਰ ਲੋਕ ਵਿਰੋਧ ਵੀ ਕਰਦੇ ਪਏ ਆ, ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਆ, ਲੇਕਿਨ ਇਸ ਦੇ ਬਾਵਜੂਦ ਸਰਕਾਰ ਕਿਉਂ ਨਹੀਂ ਜਾਗ ਰਹੀ?
ਔਰ ਤੁਸੀਂ ਸਾਰੇ ਜਾਣਦੇ ਜੇ, ਅੱਜ ਫਿਰੋਜ਼ਪੁਰ ਨਹੀਂ, ਪੂਰੇ Punjab ਦਾ ਜੋ ਹਾਲ ਨਸ਼ੇ ਨੇ ਬੇਹਾਲ ਕਰਕੇ ਰੱਖ ਦਿੱਤਾ ਹੈ, ਜਿਹੜੀ ਗੈਂਗਸਟਰਵਾਦ, ਜਿਹੜੀਆਂ ਸ਼ਰੇਆਮ ਗੋਲੀਆਂ ਚੱਲਦੀਆਂ ਨੇ, ਜਿਹੜੀਆਂ ਨਸ਼ਾ ਗਲੀ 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 ਘਰ ਘਰ ਨਸ਼ਾ ਵੇਖਿਆ ਹੈ।
ਦੇਖੋ, ਗੱਲ ਇਹ ਆ, ਇਹ ਸਰਕਾਰ ਦੀ ਨਲਾਇਕੀ ਹੈ। ਇਹ ਲੋਕਾਂ ਨੇ 92 ਐਮਐਲਏ ਜਿਤਾ ਕੇ ਬੜਾ ਵੱਡਾ ਭਾਰੀ ਬਹੁਮਤ ਨਾਲ ਸਰਕਾਰ 'ਚ ਲਿਆਂਦਾ, ਤੇ ਜੇ ਇਹ ਲੋਕ ਇਸੇ ਤਰ੍ਹਾਂ ਹੀ ਕਰਨਗੇ ਤੇ ਜਿਸ ਤਰ੍ਹਾਂ ਪਿਛਲੀਆਂ ਪਾਰਟੀਆਂ ਨੂੰ ਸਰਕਾਰਾਂ ਲੋਕਾਂ ਨੇ ਦਰਕਾਰ ਦਿੱਤਾ, ਆਉਣ ਵਾਲੇ ਸਮੇਂ 'ਚ ਇਹ ਵੀ ਲੋਕ ਦਰਕਾਰ ਦੇਣਗੇ, ਕਿਉਂਕਿ ਲੋਕ ਫਤਵਾ ਸਭ ਤੋਂ ਵੱਡਾ ਫਰਾਡ ਹੈ।
ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਮੇਰਾ ਵੀਰ ਭਰਾ ਇਹ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਹ ਇਹਨੂੰ ਬੰਦ ਕਰ ਦੇਵੇ, ਕਿਉਂਕਿ ਕਿਸੇ ਮਾਂ ਦੀ, ਕਿਸੇ ਭੈਣ ਦੀ ਬਦਮਾਸ਼ ਖਾਲੀ ਨਹੀਂ ਜਾਣੀ, ਕਿਉਂਕਿ ਇਹ ਇੱਥੇ ਤੁਹਾਨੂੰ ਇਸ ਦੁਨੀਆ ਦੇ ਵਿੱਚ ਭੁਗਤਣਾ ਪੈਣਾ ਹੈ।
ਲੋਕਾਂ ਦੇ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ ਚੱਲਦਾ।
ਔਰ ਅੱਜ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਡੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਇਸ ਜਗ੍ਹਾ ਤੇ ਅਸੀਂ ਇਕੱਠੇ ਹੋਏ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਇਹ ਭਗਵੰਤ ਮਾਨ ਨੂੰ ਔਰ ਇੱਥੋਂ ਦੇ ਐਮਐਲਏ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਇਹ ਜਿਹੜਾ ਕੰਮ ਚਲਾ ਰੱਖਿਆ ਹੈ, ਇਹਨੂੰ ਬੰਦ ਕਰ ਦਿਓ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਤੁਹਾਡੇ ਘਰਾਂ ਦਾ ਘਿਰਾਓ ਕਰਨਗੇ, ਲੋਕ ਤੁਹਾਡੇ ਘਰਾਂ ਦੇ ਆ ਕੇ ਮੂਹਰੇ ਧਰਨੇ ਲਾਉਣਗੇ, ਕਿਉਂਕਿ ਤੁਸੀਂ Punjab ਨੂੰ, ਫਿਰੋਜ਼ਪੁਰ ਨੂੰ ਲੁੱਟਿਆ ਤੇ ਕੁੱਟਿਆ।
ਲੋਕ ਅੱਜ ਵੇਖ ਚੁੱਕੇ ਆ, ਜਾਗ ਚੁੱਕੇ ਆ। ਇਹ ਨਾ ਜਾਗਣ, ਲੋਕਾਂ ਨੇ ਜਗਾ ਦੇਣਾ। ਜਦੋਂ ਦੇਖ ਹੀ ਲਿਆ ਵੀ ਐਮਪੀ ਇਲੈਕਸ਼ਨ ਹੋਏ ਆ, ਇਹ 13-0 ਕਹਿੰਦੇ ਸੀ, 3 ਤੇ ਆ ਗਏ, 3-10 ਤੇ ਆ ਗਏ। ਇਸੇ ਤਰ੍ਹਾਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਹਰਿਆਣੇ 'ਚ ਵੀ ਪਤਾ ਲੱਗ ਜੂਗਾ। ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਦੋਂ ਐਮਐਲਏ ਇਲੈਕਸ਼ਨ ਆਉਣਗੇ, ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਲੋਕਾਂ ਦੇ ਕੋਲੇ ਸਿਵਾਏ ਵੋਟ ਤੋਂ ਸਰਕਾਰ ਦੇ ਖਿਲਾਫ ਕੋਈ ਚਾਰਾ ਨਹੀਂ। ਉਹ ਵੋਟ ਰਾਜ ਹੈ ਜਿਹੜਾ ਕਿ ਸਰਕਾਰ ਨੂੰ ਸੁੱਤੀ ਨੂੰ ਜਗਾ ਕੇ ਤੇ ਪੁੱਠੇ ਸਿੱਧੇ ਕੰਮ ਕੀਤਿਆਂ ਨੂੰ ਦੇਖ ਕੇ ਇਹਨਾਂ ਨੂੰ ਬਦਲਾ ਸਰਕਾਰ ਬੁਲਾ ਸਕਦੀ।
ਤੁਸੀਂ ਲੋਕਾਂ ਨੂੰ ਝੂਠੇ ਵਾਅਦੇ ਕਰਕੇ, ਲਾਰੇ ਲਾ ਕੇ ਸੱਤਾ ਦੇ ਵਿੱਚ ਆਏ ਹੋ।
ਸਰ, ਫੇਲ ਹੋ ਚੁੱਕੀ ਹਰ ਕਦਮ ਤੇ।
ਔਰ ਇੰਨੀਆਂ ਬੇਨਤੀਆਂ ਕਰਦਾ ਆ, ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਆਪਣੀ ਫੇਸਬੁੱਕ ਤੋਂ,
ਮੈਂ ਦੱਸਦਾ ਪਿਆ, ਜਿੱਥੇ ਲਾਅ ਐਂਡ ਆਰਡਰ ਸਥਿਤੀ ਫਸਟ, ਸਭ ਤੋਂ ਪਹਿਲਾਂ ਕੋਈ ਸਟੇਟ ਹੋਵੇ, ਸੂਬਾ ਹੋਵੇ, ਜਿੱਥੇ ਲਾਅ ਫੇਰ ਹੋ ਗਿਆ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਆਗੂ ਨੇ ਉਹ ਕਹਿ ਰਹੇ ਨੇ ਵੀ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਹੈ ਨੂੰ ਲੈ ਕੇ ਵੀ ਇਹ ਪ੍ਰਦਰਸ਼ਨ ਕਰਦੇ ਦਿਖਾਈ ਦੇ ਰਿਹਾ। ਸਾਹਮਣੇ ਐਸਐਸਪੀ ਆਫਿਸ ਹੈ, ਜਿੱਥੇ ਸਾਹਮਣੇ ਬੈਠ ਕੇ ਕਾਂਗਰਸ ਦੇ ਜਿਹੜੇ ਵਰਕਰ ਨੇ, ਆਗੂ ਨੇ ਪ੍ਰਦਰਸ਼ਨ ਕਰਦੇ ਪਏ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਪਏ ਵੀ ਇਹ ਜਿਹੜੀ ਸਰਕਾਰ ਹੈ ਕਾਨੂੰਨ ਵਿਵਸਥਾ ਜਿਹੜੀ ਉਹਨੂੰ ਸਹੀ ਕਰੇ। ਲੁੱਟਾਂ ਖੋਹਾਂ, ਆਏ ਦਿਨ ਗੁੰਡਾਗਰਦੀ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ, ਇਸ ਨੂੰ ਰੋਕਿਆ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਹੈ ਉਹਨੂੰ ਸਹੀ ਕੀਤਾ ਜਾ ਸਕੇ ਤੇ ਲੋਕ ਵੀ ਜਿਹੜੀ ਆ ਅਮਨ ਅਮਾਨ ਨਾਲ ਰਹਿ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।